ਆਪਣਾ ਕੰਮ ਬਿਲਕੁਲ। ਪਹਾੜਪੁਰ ਦੇ ਵਿੱਚ ਵਾਅਦਾ ਸੀ ਗੁੱਜਰ ਭਵਨ ਦਾ, 50 ਲੱਖ ਰੁਪਇਆ ਉਹਨਾਂ ਦੇ ਕੋਲ 4 ਮਹੀਨੇ ਹੋ ਗਏ, ਉਹਨਾਂ ਕੋਲ ਐਡਵਾਂਸ ਜਮ੍ਹਾਂ ਕਰਾਇਆ ਹੋਇਆ 50 ਲੱਖ ਰੁਪਇਆ। ਮੈਂ ਕਿਹਾ ਚਾਹੇ ਕਰੋੜ ਲੱਗ ਜੇ, 1.5 ਕਰੋੜ ਲੱਗ ਜੇ, ਬਣਾਉਣਾ ਤੁਸੀਂ ਹੈ। 50 ਲੱਖ ਰੁਪਇਆ ਕੀਤਾ ਹੈਗਾ। ਚੰਗਰ ਦੇ ਵਿੱਚ ਗਰਾਊਂਡ, ਮਹਿੰਦਰੀ ਖੁਰਦ ਨੂੰ ਗਰਾਊਂਡ ਦੇ ਰਹੇ ਆ, ਕਾਹੀਵਾਲ ਦਾ ਸ਼ਾਨਦਾਰ ਗਰਾਊਂਡ ਬਣਾਇਆ। ਏਦਾਂ ਹੀ ਕੰਮ ਕਰਨ ਦਾ ਸ਼ੌਂਕ ਹੈ। ਤੇ ਨਾਲ ਹੀ ਇਸ ਸਕੂਲ ਦੇ ਵਿੱਚ ਲਗਭਗ 8 ਲੱਖ ਦਾ ਕੰਮ ਹੋਇਆ। 125 ਮੀਟਰ ਦੀ ਜਿਹੜੀ ਵਾਲ ਦੀ ਇਹਨੀ ਡਿਮਾਂਡ ਹੋਰ ਭੇਜੀ, ਉਹ ਵੀ ਨਾਲ ਹੀ ਅਸੀਂ ਅਪਰੂਵ ਕਰ ਦਾਂਗੇ। ਸਾਨੂੰ ਸ਼ੌਂਕ ਹੈ ਜੀ, ਜਿੱਦਾਂ ਜਿੱਦਾਂ ਡਿਮਾਂਡ ਆਈ ਜਾਊਗੀ ਅਸੀਂ ਕਰੀ ਜਾਵਾਂਗੇ। ਇਸ ਤੋਂ ਇਲਾਵਾ ਇੱਕ ਹੋਰ ਜਿਹੜਾ ਗੰਭੀਰ ਮਸਲਾ ਜਿਹਦੇ ਤੇ ਅਸੀਂ ਉਹ ਇੱਕ ਇੱਕ ਪਿੰਡ ਨੂੰ ਸਾਫ਼ ਕਰਨਾ ਹੈ। ਕੱਲ੍ਹ ਅਸੀਂ ਨੰਗਲ ਦੇ ਵਿੱਚ ਇੱਕ ਵੱਡੀ ਕਾਰਵਾਈ ਕੀਤੀ ਹੈ, ਚਾਰ ਕਹਿੰਦੇ ਕਹਾਂਦੇ ਤਸਕਰ ਫੜੇ ਆ, ਜਿਨ੍ਹਾਂ ਨੂੰ ਕੋਈ ਹੱਦ ਤੱਕ ਕੋਈ ਹੱਥ ਨਹੀਂ ਪਾਉਂਦਾ ਸੀ, ਬੜੇ ਪਰਿਵਾਰਾਂ ਦੇ, ਤੇ 150 ਗ੍ਰਾਮ ਜਿਹੜਾ ਚਿੱਟਾ ਹੈ ਉਹ ਰਿਕਵਰ ਕਰਕੇ ਉਹਨੂੰ ਅੰਦਰ ਦੇ ਦਿੱਤਾ। ਅੱਜ ਸਾਰੀਆਂ ਮੇਨ ਖਬਰਾਂ ਹੋਣਗੀਆਂ। ਐਦਾਂ ਹੀ ਕੁਝ ਦਿਨਾਂ ਪਹਿਲਾਂ ਕੀਰਤਪੁਰ ਸਾਹਿਬ ਦੇ ਵਿੱਚ ਵੱਡੀ ਰਿਕਵਰੀ ਕੀਤੀ। ਮਕਸਦ ਇਹ ਹੈ ਕਿ ਬਿਲਕੁਲ ਇਲਾਕੇ ਨੂੰ ਸਾਫ਼ ਕਰਨਾ। ਸਾਡਾ ਕੋਈ ਵੀ ਬੰਦਾ, ਸਾਡਾ ਕੋਈ ਸਰਪੰਚ, ਸਾਡਾ ਕੋਈ ਲੀਡਰ ਕਿਸੇ ਚਿੱਟੇ ਵਾਲੇ ਲਈ, ਕਿਸੇ ਨਸ਼ੇ ਵਾਲੇ ਲਈ ਫੋਨ ਨਹੀਂ ਕਰੂਗਾ। ਪੁਲਿਸ ਨੂੰ ਇਹ ਕਹਿ ਦਿੱਤਾ ਤੇ ਪੁਲਿਸ ਨੂੰ ਇਹ ਵੀ ਕਹਿ ਦਿੱਤਾ, ਜੇ ਤੁਹਾਡਾ ਕੋਈ ਬੰਦਾ ਸਾਨੂੰ ਵਿੱਚ ਫੜਿਆ ਮਿਲ ਗਿਆ, ਫਿਰ ਦੇਖਿਓ ਖੈਰ ਨਹੀਂ। ਸਾਨੂੰ ਸਾਡਾ ਇਲਾਕਾ ਸਾਫ਼ ਚਾਹੀਦਾ, ਸਾਨੂੰ ਸਾਡੇ ਬੱਚਿਆਂ ਦੀ ਜ਼ਿੰਦਗੀ ਦਾ ਜਿਹੜਾ ਸਵਾਲ ਹੈ, ਅਸੀਂ ਲੱਗੇ ਹੋਏ ਹਾਂ। ਕੱਲੇ ਜੀ ਇਹ ਤਾਂ ਹੋ ਗਏ ਛੋਟੇ ਸਕੂਲ, ਵੱਡੇ ਸਕੂਲਾਂ ਦੀ ਗੱਲ ਕਰੀਏ, ਸਕੂਲ ਆਫ ਐਮੀਨੈਂਸ ਕੀਰਤਪੁਰ ਸਾਹਿਬ 12 ਕਰੋੜ ਦੀ ਲਾਗਤ ਨਾਲ ਕੰਮ ਚੱਲ ਰਿਹਾ। ਸਕੂਲ ਆਫ ਐਮੀਨੈਂਸ ਨੰਗਲ 3 ਕਰੋੜ ਦੀ ਲਾਗਤ ਨਾਲ ਕੰਮ ਚੱਲ ਰਿਹਾ। ਗਰਲਜ਼ ਸਕੂਲ ਅਨੰਦਪੁਰ ਸਾਹਿਬ 5 ਕਰੋੜ, ਗਰਲਜ਼ ਸਕੂਲ ਨੰਗਲ 5 ਕਰੋੜ, ਆਦਰਸ਼ ਸਕੂਲ ਲੋਧੀਪੁਰ 3-4 ਕਰੋੜ ਰੁਪਇਆ ਲੱਗਿਆ। ਪਹਿਲਾਂ ਕਿਸੇ ਵੀ ਸਰਕਾਰੀ ਸਕੂਲ ਦੇ ਵਿੱਚ, ਵੱਡੇ ਸਰਕਾਰੀ ਸਕੂਲ 'ਚ ਪੀਲੇ ਰੰਗ ਦੀ ਬੱਸ ਨਹੀਂ ਹੁੰਦੀ ਸੀ, ਹੁਣ ਪੀਲੇ ਰੰਗ ਦੀਆਂ ਬੱਸਾਂ ਸਰਕਾਰੀ ਸਕੂਲਾਂ 'ਚ ਦੇ ਦਿੱਤੀਆਂ ਬੱਚਿਆਂ ਲਈ। ਸਾਡੇ ਬੱਚਿਆਂ ਲਈ ਸਿਕਿਉਰਿਟੀ ਗਾਰਡ, ਕੈਂਪਸ ਮੈਨੇਜਰ, ਜੇ ਨੀਅਤ ਹੋਵੇ ਤਾਂ ਸਭ ਕੁਝ ਮੁਮਕਿਨ ਹੈ। ਸਾਨੂੰ ਪਿਆਰ ਹੈ ਇਸ ਇਲਾਕੇ ਦੇ ਨਾਲ ਤੇ ਮੇਰਾ ਵਾਅਦਾ ਹੈ ਮਹਿੰਦਲੀ ਖੁਰਦ ਦੇ ਲੋਕਾਂ ਦੇ ਨਾਲ। ਇੱਥੇ ਗੁੰਡਾਗਰਦੀ ਦਾ ਰਾਜ ਹੋਇਆ, ਧੱਕੇਸ਼ਾਹੀ ਦਾ ਰਾਜ ਹੋਇਆ। ਤੁਸੀਂ ਜਿੰਨੇ ਵੀ ਕੰਮ ਕਹੋਗੇ, ਇੱਕ ਤੁਸੀਂ ਇੱਕ ਸ਼ਰੀਫ ਸਰਪੰਚ ਨੂੰ ਚੁਣਿਆ, ਇੱਕ ਇਮਾਨਦਾਰ ਪੰਚਾਇਤ ਨੂੰ ਚੁਣਿਆ, ਤੇ ਸਾਰੇ ਪਿੰਡ ਦੇ ਨਾਲ ਮੇਰਾ ਵਾਅਦਾ ਹੈ, ਹਰ ਇੱਕ ਬੰਦੇ ਨਾਲ, ਜਿੰਨੇ ਵੀ ਕੰਮ ਹੈ, ਚਾਹੇ ਜਿੰਨੇ ਮਰਜ਼ੀ ਪੈਸੇ ਲੱਗ ਜਾਣ, ਖੁੱਲੇ ਖਾਤੇ ਆ ਤੁਹਾਡੇ ਲਈ। ਅਸੀਂ ਮਹਿੰਦਲੀ ਖੁਰਦ ਨੂੰ ਇੱਕ ਰੋਲ ਮਾਡਲ ਪਿੰਡ ਬਣਾ ਕੇ ਦਿਖਾਵਾਂਗੇ, ਇਹ ਤੁਹਾਡੇ ਨਾਲ ਵਾਅਦਾ ਹੈ। ਜਿਹੜੀਆਂ ਗਲੀਆਂ ਕਦੀ ਨਹੀਂ ਬਣੀਆਂ, ਉਹ ਗਲੀਆਂ ਬਣਾਉਣੀਆਂ ਸ਼ੁਰੂ ਕਰਤੀਆਂ ਸਰਪੰਚ ਸਾਹਿਬ ਨੇ, ਤੇ ਕਿਸੇ ਨਾਲ ਕੋਈ ਭੇਦਭਾਵ ਨਹੀਂ। 11, ਤੇ ਕਿਸੇ ਨਾਲ ਕੋਈ ਭੇਦਭਾਵ ਨਹੀਂ, ਜਿਹੜਾ ਮਰਜ਼ੀ ਆਵੇ, ਸਾਡੇ ਸਾਰੇ ਸਾਡੇ ਭਰਾ ਹੈ, ਸਾਰੇ ਸਾਡੇ ਭਰਾ। ਸਾਨੂੰ ਇਹ ਗੰਦੀ ਸਿਆਸਤ ਨਹੀਂ ਆਉਂਦੀ। ਤਾਂ ਇਸ ਕਰਕੇ ਅੰਤ ਦੇ ਵਿੱਚ ਮੈਂ ਆਪ ਸਭ ਨੂੰ ਜਿਹੜਾ ਸਾਡਾ ਇਹ ਯੁੱਧ ਨਸ਼ੇ ਵਿਰੁੱਧ ਦੇ ਵਿੱਚ ਅਸੀਂ ਇੱਕ ਮਿਸ਼ਨ ਬਣਾ ਕੇ ਲੱਗੇ ਹੋਏ ਆ ਕਿ ਪਿੰਡ ਪਿੰਡ ਨੂੰ ਸਾਫ਼ ਕਰਨਾ ਹੈ, ਚੰਗਰ ਨੂੰ ਸਾਫ਼ ਕਰਨਾ ਹੈ, ਸਾਡੇ ਇਲਾਕੇ ਨੂੰ ਸਾਫ਼ ਕਰਨਾ ਹੈ ਤੇ ਪੰਜਾਬ ਦੇ ਵਿੱਚੋਂ ਮੋਹਰੀ ਇਲਾਕਾ ਬਣਾਉਣਾ ਹੈ। ਗੁਰੂ ਸਾਹਿਬ ਦੀ ਧਰਤੀ ਹੈ, ਮਾਤਾ ਨੈਣਾ ਦੇਵੀ ਦੀ ਧਰਤੀ ਹੈ।